ਕਰਨਾ ਕੀ ਆ? ਕੁੜੀ ਇੱਥੇ ਆਈ ਆ, ਉਹ ਜਿੱਦਣ ਦੀ ਆਈ ਆ ਨਾ, ਉਹ ਘਰ ਚੋਂ ਕਪੱਤ ਨਹੀਂ ਮੁੱਕਣ ਦੇਣ ਦੀ। ਪਤਾ ਨਹੀਂ ਵੀ ਕੀ ਹਿਸਾਬ ਕਿਤਾਬ ਆ, ਤੇ ਮੈਨੂੰ ਇਹ ਨਹੀਂ ਸਮਝ ਆਉਂਦੀ ਮੇਰਾ ਕਸੂਰ ਕੀ ਆ।
ਉਦੋਂ ਪਿੱਛੇ ਜਿਹੇ ਇਹਨੇ ਸਤਿ ਸ੍ਰੀ ਅਕਾਲ ਨਹੀਂ ਬੁਲਾਈ ਤੇ ਉਦੋਂ ਵੀ ਇਹਨੇ ਕੰਨ ਐਉਂ ਚੁੱਕੇ ਸੀ ਵੀ ਰੁਪਿੰਦਰ ਅੰਦਰੋਂ ਨਿਕਲੀ, ਇਹ ਹੁਣ ਠੀਕ ਹੋ ਗਈ ਆ, ਤੇ ਜੇ ਉਹਨੇ ਬੁਲਾਤੀ ਆ ਤੇ ਹੁਣ ਦੂਜੇ ਬੰਨੇ ਹੋ ਗਈ ਆ। ਡੈਡੀ ਮੇਰੇ ਹਿਸਾਬ ਨਾਲ।
ਲਵਲੀ, ਗੱਲ ਤੇ ਸਾਰੀ ਹੈਗੀ ਆ ਪ੍ਰਧਾਨਗੀ ਦੀ, ਪ੍ਰਧਾਨਗੀ ਨਹੀਂ ਨਾ ਛੱਡਦੀ।
ਤਾਂ ਤੁਸੀਂ ਸਮਝਾ ਕੇ ਵੇਖ ਲਓ ਫਿਰ, ਜੇ ਤੁਹਾਡੇ ਕਿਹਾ ਸਮਝਦੀ ਆ ਤੇ।
ਮੈਂ ਇੱਕ ਵਾਰੀ ਸਮਝਾਇਆ ਯਾਰ ਮੈਂ।
ਜਿੱਦਣ ਉਹਦਾ ਭਰਾ ਭਰਜਾਈ ਆਇਆ ਸੀ, ਉਦਣ ਇਹਨੇ ਕੋਈ ਚੀਜ਼ ਨਹੀਂ ਲਿਆਉਣ ਦਿੱਤੀ, ਨਾ ਮੈਂ ਹੀ ਲਿਆਂਦੀ, ਮੈਨੂੰ ਉਹ ਕਹਿੰਦੀ ਵੀ ਨਹੀਂ ਲਿਆਉਣੀ। ਤੇ ਅੱਜ ਇਹ ਆਈ ਆ ਤੇ ਉਹਨੇ ਫਿਰ ਵੈਰ ਕੱਢਿਆ ਆਪਣਾ ਪੂਰਾ, ਹੋਰ ਉਹਨੇ ਕੋਈ ਗੱਲ ਨਹੀਂ ਕੀਤੀ। ਇਹ ਤੇ ਫਿਰ ਹੁਣ ਹੱਥ ਨੂੰ ਹੱਥ ਹੀ ਆ, ਜਿੱਦਾਂ ਮਾਤਾ ਚੱਲੂਗੀ।
ਕੱਲ ਦੀ ਤੁਸੀਂ ਇੱਕੋ ਰੱਟ ਲਾਈ ਆ ਕਿ ਚਲੀਏ ਚਲੀਏ ਸੰਦੀਪ, ਘਰ ਜਾ ਕੇ ਕਿਹੜੀ ਅੱਗ ਬੁਝਾਉਣੀ ਤੁਸੀਂ ਮੈਨੂੰ ਇਹ ਦੱਸੋ।
ਅੱਗ ਕਾਹਦੀ ਬੁਝਾਉਣੀ ਆ? ਹੁਣ ਘਰ ਜਾਣਾ ਨਹੀਂ ਆ? 20 22 ਸਾਲ ਇੱਥੇ ਹੀ ਕੱਟੇ ਆ, ਹਜੇ ਵੀ ਇੱਥੇ ਹੀ ਰਹਿਣ ਦੀ ਮਿਲ ਲੱਗੀ ਆ, ਬਸ ਇੱਥੇ ਹੀ ਰਹਿਣਾ।
ਮੈਂ ਸੋਚਣ ਡਈ ਸੀ ਕਿ ਮੰਮੀ ਟੈਸਟ ਹੀ ਇਕੱਲਾ ਦੇ ਦੂੰਗੀ ਇਦਾਂ ਹੀ।
ਪੁੱਤ ਸਿਆਣੀ ਬਣ, ਤੇਰੇ ਪਿਓ ਨੂੰ ਪਤਾ ਚੱਲਣਾ। ਝਾੜੂ ਤੇ ਵੱਜ ਗਿਆ ਵਾ, ਧੁੱਪ ਜੀ ਵਾਵਾ ਚੜ ਗਈ ਆ। ਰੁਪਿੰਦਰ ਨੂੰ ਕਹਿੰਦੀ ਆ ਫੁਲਕੇ ਹੁਣ ਲਾ ਲਾ, ਸਬਜ਼ੀ ਤਾਂ ਬਣੀ ਪਈ ਆ। ਪਤਾ ਨਹੀਂ ਅੰਦਰ ਕੀ ਕਰਨ ਡਈ ਆ। ਰੁਪਿੰਦਰ।
ਹਾਂਜੀ।
ਪਹਿਲਾਂ ਫੁਲਕੇ ਲਾ ਲੈਂਦੀ ਹਾਂ, ਤੂੰ ਕਿੱਧਰ ਨੂੰ ਤਿਆਰੀ ਕਰ ਲਈ ਆ? ਬੜੀ ਤਿਆਰ ਸ਼ਿਆਰ ਹੋਈ ਆ।
ਤਿਆਰ ਤੇ ਮੰਮੀ ਕਾਹਦੇ ਹੋਣਾ ਵਾ, ਚੱਲੇ ਆ ਜਰਾ ਕੁ ਕਿਤੇ।
ਚੱਲੇ ਤੇ ਹੈਗੇ ਜੇ, ਪਰ ਘਰ ਵਿੱਚ ਵੀ ਜੀ ਚਾਰ ਹੈਗੇ ਆ, ਕਿਸੇ ਨੂੰ ਪੁੱਛ ਦੱਸ ਵੀ ਲਿਆ ਕਰੋ। ਮੈਂ ਤਾਂ ਬਾਹਰ ਝਾੜੂ ਲਾ ਕੇ ਆਈ ਆ ਤੇ ਮੈਂ ਕਿਹਾ ਚੱਲ ਉਹਨੂੰ ਕਹਿੰਦੀ ਫੁਲਕੇ ਚਾਰ ਲਾ ਲਾ, ਤੂੰ ਮੇਰੇ ਆਉਂਦਿਆਂ ਨੂੰ ਆ ਵਰਦੀ ਕੱਸੀ ਆ, ਪਤਾ ਨੀ ਕਿੱਧਰ ਨੂੰ ਚੱਲੀ ਆ।
ਮੰਮੀ ਵਿਆਹ ਚੱਲੇ ਆ, ਤੁਹਾਨੂੰ ਦੱਸਿਆ ਤਾਂ ਹੈਗਾ ਸੀ ਵੀ ਵਿਆਹ ਵਾ ਸਾਨੂੰ, ਉੱਥੇ ਚੱਲੇ ਆ।
ਨਹੀਂ ਮੇਰੀ ਸੁਣ ਗੱਲ, ਵਿਆਹ ਤੇ ਤੂੰ ਚੱਲੀ ਆ, ਕਿਤੇ ਸੱਸ ਨੂੰ ਕਿਤੇ ਸਹੁਰੇ ਨੂੰ ਪੁੱਛ ਲਿਆ ਕਰੋ। ਕਿਹਨੂੰ ਪੁੱਛਿਆ ਤੂੰ? ਮੂੰਹ ਚੁੱਕਿਆ ਤੇ ਵਿਆਹ ਤੁਰ ਪਈ।
ਤੇ ਮੰਮੀ ਜੇ ਪੁੱਛ ਲੈਂਦੇ ਫਿਰ ਵੀ ਤੁਸੀਂ ਕਹਿਣਾ ਸੀ, ਤਾਂ ਕਿਹੜੀ ਹਾਂ ਕਰ ਦੇਣੀ ਸੀ ਵੀ ਚੱਲ ਜਾਓ।
ਨਹੀਂ ਤੇਰੇ ਪੇਕੇ ਇਹੋ ਰਿਵਾਜ ਵਾ, ਭਰਜਾਈਆਂ ਤੇਰੀਆਂ ਨੀ ਪੁੱਛਦੀਆਂ ਹੁੰਦੀਆਂ, ਜਿੱਧਰ ਨੂੰ ਜੀ ਕਰੇ ਮੂੰਹ ਚੁੱਕ ਕੇ ਤੁਰ ਪੈਂਦੀਆਂ ਹੁੰਦੀਆਂ ਵਾ।
ਮੰਮੀ ਗੱਲ ਹਾਂ ਨੀ ਗੀ ਹੈਗੀ, ਕਈ ਦਿਨ ਤਾਂ ਹੋ ਗਏ ਤੁਹਾਡੇ ਸਾਹਮਣੇ ਰੋਲਾ ਪਾਉਂਦੀ ਆ ਕਿ ਵਿਆਹ ਜਾਣਾ ਵਿਆਹ ਜਾਣਾ, ਸਹੇਲੀ ਦਾ ਵਿਆਹ ਵਾ, ਹੋਰ ਤੁਹਾਨੂੰ ਮੈਂ ਕਿੱਦਾਂ ਦੱਸਦੀ, ਇਹ ਤਾਂ ਦੱਸੋ ਮੈਨੂੰ ਪਹਿਲਾਂ।
ਨਹੀਂ ਮੈਨੂੰ ਕੀ ਪਤਾ ਵਾ ਵੀ ਸਹੇਲੀ ਦੇ ਵਿਆਹ ਜਾਣਾ ਵਾ ਕਿ ਚੋਰੀਆਂ ਕਮਾਉਂਦੇ ਫਿਰਨ ਡਏ ਜੇ।
ਕਾਹਦੀਆਂ ਚੋਰੀਆਂ ਕਮਾਉਣੀਆਂ ਆਪਾਂ?
ਮੈਨੂੰ ਕੀ ਪਤਾ, ਕੱਲੀ ਚੱਲੀ ਕੋਈ ਵੀ ਚੱਲਿਆ ਨਾਲ?
ਦੋਵਾਂ ਨੇ ਹੀ ਜਾਣਾ ਵਾ।
ਬਸ ਫਿਰ।
ਮਹੀਨਾ ਤਾਂ ਹੋ ਗਿਆ ਗਾਉਣ ਗਾਉਣ ਦੇ ਤੁਹਾਡੇ ਲਾਗੇ ਵਿਆਹ ਵਾ ਵਿਆਹ ਵਾ, ਹੋਰ ਤੁਹਾਨੂੰ ਬੈਂਡ ਵਾਜਿਆਂ ਦੱਸਣਾ ਸੀ।
ਆਹੋ ਤੂੰ ਤਾਂ ਗਾਉਣ ਗਾਉਣ ਹੀ ਡਈ ਆ, ਅਗਲੇ ਬੜੀ ਭਾਜੀ ਲੈ ਕੇ ਆਏ ਨਾ ਤੇਰੇ ਵਾਸਤੇ ਵੀ ਵਿਆਹ ਕਹਿਣ ਆਏ ਆ।
ਆਹੋਗੇ ਸਹੇਲੀਆਂ ਦੀਆਂ ਭਾਜੀਆਂ ਆਉਂਦੀਆਂ ਵਾ, ਤੁਹਾਡੇ ਕੋਲ ਸੁਣਿਆ ਮੈਂ ਅੱਜ ਕੱਲ।
ਚੱਲ ਕਾਰਡ ਹੀ ਦੇ ਜਾਂਦੇ, ਭਾਜੀ ਨਾ ਦਿੰਦੇ।
ਨਾ।
ਫੋਨ ਮਾੜਾ ਜਿਹਾ ਪਤਾ ਨਹੀਂ ਕੀਤਾ ਕਿ ਨਹੀਂ ਕੀਤਾ, ਤੇ ਤੂੰ ਕੱਪੜੇ ਪਾਏ ਆ, ਤਿਆਰ ਹੋ ਗਈ ਆ। ਪਹਿਲਾਂ 10,000 ਹਵਾਲਾਂ ਤੇ ਲਾਈ ਆ, ਤਾਂ ਅੱਜ ਨਵਾਂ ਸੂਟ ਪਾ ਕੇ ਤੇ ਚੱਲ ਮੇਰੇ ਭਾਈ।
ਤੇ ਆਪਣੀਆਂ ਕਿੱਦਾਂ ਆਉਂਦੀਆਂ ਵਾ?
ਆਪਣੀਆਂ ਨਹੀਂ ਆਉਂਦੀਆਂ ਤੁਹਾਡੀਆਂ ਵਿਆਹਾਂ ਤੇ?
ਵੇਖਾਂ, ਮੇਰੀਆਂ ਵੱਲ ਤਾਂ ਭੱਜ ਕੇ ਜਾਨੀ ਆ।
ਨਾ ਆਪ ਤਾਂ ਲਿੰਗੜੀ ਭੜਿੰਗੜੀ ਜੋ ਸਹੇਲੀ ਕੋਈ ਛੱਡੀ ਨਹੀਂ ਉਹਨੇ।
ਵੇਖਾਂ, ਮਿਹਣੇ ਦੇਣੇ ਤਾਂ ਬੜੇ ਆਉਂਦੇ ਆ ਤੈਨੂੰ ਵੀ ਗੱਲ ਕੱਢੀ ਆ ਤੇ ਉਸੇ ਵੇਲੇ ਮੈਂ ਜਵਾਬ ਦਿੰਨੀ ਆ।
ਤੇ ਮੰਮੀ ਫਿਰ ਇਦਾਂ ਹੀ ਆ। ਤੇ ਗੱਲ ਫਿਰ ਇਦਾਂ ਹੀ ਬਣਦੀ ਆ ਜੇ ਤੁਹਾਨੂੰ ਪਤਾ ਨਾ ਲੱਗੇ ਤੇ।
ਗੱਲ ਤਾਂ ਬੜੀ ਬਣਦੀ ਆ।
ਨਾ।
ਚੁੱਪ ਕਰਕੇ ਬਹਿ ਜਾ, ਕਿਤੇ ਨੀ ਗਾ ਜਾਣਾ।
ਮੰਮੀ, ਵਿਆਹ ਆਪਾਂ ਤੇ ਜਾਣਾ ਵਾ, ਸਿੱਧੀ ਗੱਲ ਜੇ, ਠੀਕ ਵਾ ਨਾ? ਜਾਣਾ ਕਿਉਂ ਨਹੀਂ ਆ?
ਤੂੰ ਜਾ ਕੇ ਦੱਸ ਫਿਰ ਜੇ ਏਦਾਂ ਜਾਣਾ ਵਾ ਤੇ।
ਕਿਉਂ, ਆ ਕਿੱਦਾਂ ਦੀ ਗੱਲ ਹੋਈ ਭਲਾ?
ਗੱਲ ਓਦਾਂ ਦੀ ਹੋਈ, ਜਦੋਂ ਇਕੱਠੇ ਰਹਿੰਦੇ ਆ ਨਾ ਇੱਕੋ ਘਰ ਵਿੱਚ, ਫਿਰ ਪੁੱਛਣ ਦਾ ਤੇਰਾ ਫਰਜ਼ ਬਣਦਾ ਵਾ।
ਤਾਂ ਮਹੀਨਾ ਤਾਂ ਹੋ ਗਿਆ ਰੋਣ ਦੀ ਤੁਹਾਡੀ ਜਾਨ ਨੂੰ, ਕਿਹਾ ਨੀ ਤੁਹਾਨੂੰ?
ਮੇਰੀ ਜਾਨ ਨੂੰ ਕਿਉਂ ਰੋਨੀ ਆ? ਰੋ ਆਪਣੀ ਮਾਂ ਦੀ ਜਾਨ ਨੂੰ, ਜਿੰਨੇ ਜੰਮ ਕੇ ਨਾ ਤੇ ਤੈਨੂੰ ਅਕਲ ਨਾ ਕੋਈ ਦਿੱਤੀ। ਲੱਗੀ ਜ਼ਬਾਨ ਚਲਾਉਣ, ਬਹੁਤਾ ਬੋਲੀ ਨਾ ਤੇ ਜ਼ਬਾਨ ਮੈਂ ਖਿੱਚ ਦੇਣੀ ਓ।
ਚੱਲ ਠੀਕ ਆ ਮੰਮੀ, ਮੇਰੀ ਮਾਂ ਵੱਲ ਜਾਣ ਦੀ ਲੋੜ ਨਹੀਂ ਹੈਗੀ ਕੋਈ, ਠੀਕ ਵਾ ਨਾ? ਉਹ ਤੁਹਾਨੂੰ ਕੀ ਕਹਿਣ ਦੇ ਇੱਥੇ ਆ ਕੇ? ਉਹਨਾਂ ਵੱਲ ਦੌੜੇ ਜਾਂਦੇ ਆ। ਜੇ ਕੁੜੀ ਦੀ ਗੱਲ ਕਰੋ ਫੇਰ ਤੁਹਾਨੂੰ ਗੱਲਾਂ ਚੁੱਭਦੀਆਂ ਵਾ, ਉਦੋਂ ਤਾਂ ਬੜੀਆਂ ਮਿਰਚਾਂ ਲੱਗਦੀਆਂ ਵਾ ਕਿ ਮੇਰੀ ਧੀ ਨੂੰ ਇਦਾਂ ਕਿਹਾ ਵਾ। ਤੇ ਖਬਰਦਾਰ ਜੇ ਮੇਰੇ ਪੇਕਿਆਂ ਵੱਲ ਗਏ ਤੇ। ਉਹ ਤੁਹਾਨੂੰ ਕੀ ਕਹਿਣ ਦੇ ਆ ਭਲਾ? ਬਸ ਇੱਕੋ ਗੱਲ ਹੀ ਕਰੀ ਜਾਣੀ ਆ। ਜੇ ਵਿਆਹ ਦੀ ਗੱਲ ਕਰਦੇ ਆ ਨਾ, ਵਿਆਹ ਤੇ ਆਪਾਂ ਜਾਣਾ ਜੇ, ਸਿੱਧੀ ਗੱਲ ਵਾ, ਡੱਕ ਕੇ ਦੱਸੋ ਫਿਰ।
ਤੇ ਫਿਰ ਜਾ ਕੇ ਦੱਸ, ਤੈਨੂੰ ਡੱਕ ਕੇ ਮੈਂ ਦੱਸੂਗੀ। ਨਾ ਕਿਤੇ ਰੋਟੀ ਦਾ ਨਾ ਪਾਣੀ ਦਾ, ਵੀ ਘਰ ਦਾ ਕੰਮ ਵੀ ਕੋਈ ਕਰ ਲਾਂ। ਸਵੇਰ ਦੀ ਉੱਠੀ ਆ, ਕਦੀ ਉਹ ਉੱਥੇ ਬਹਿ, ਕਦੀ ਉਹ ਉੱਥੇ ਬਹਿ, ਹੁਣ ਤਿਆਰ ਹੋਈ ਆ ਤੇ ਤੁਰ ਪਈ ਆ।
ਆ ਜਾਣ ਕੇ ਮੰਜਾ ਜਿਹਾ ਫੜ ਕੇ ਬਹਿ ਗਏ ਆ, ਸਵੇਰ ਦਾ ਝਾੜੂ ਤੇ ਲੱਗਾ ਵਾ ਬਾਹਰ।
ਆਹੋ, ਝਾੜੂ ਮੈਂ ਸ਼ਦੈਨ ਜੂ ਆ ਵੀ ਤੂੰ ਲਾਇਆ ਤੇ ਮੈਂ ਦੋਹਰੇ ਲਾਉਣ ਡੈ ਪਈ ਆ।
ਨਾ।
ਆਰਾਮ ਨਾਲ ਅੰਦਰ ਬਹਿ ਜਾ, ਕਿਤੇ ਨੀ ਗਾ ਜਾਣਾ।
ਉਦਾਂ ਹੀ ਕਿਰਾਇਆ ਹੋ ਗਏ ਜਾਪਦਾ ਤੁਸੀਂ ਤੇ। ਕੰਮ ਕੀਤਾ ਵੀ ਹੋਵੇ ਤੁਹਾਨੂੰ ਦੋਹਰੇ ਕਰਨ ਲੱਗ ਪੈਣਾ ਵਾ, ਜਿਹੜਾ ਕਰਨ ਵਾਲਾ ਕੰਮ ਉਹਨੂੰ ਕਰਨਾ ਨਹੀਂ ਆ। ਕਿੱਡੀਆਂ ਲੱਗੇ ਮੇਰੇ ਨਾਲ ਗੱਲਾਂ ਕਰਨ। ਕੋਈ ਨਹੀਂ, ਮੈਂ ਇਹਨਾਂ ਨੂੰ ਕਹਿੰਦੀ ਆ ਨਾ ਜਾ ਕੇ ਵੀ ਵੇਖ ਲਓ ਮਾਤਾ ਦੇ ਕੰਮ। ਹੁਣ ਜੇ ਵਿਆਹ ਚੱਲੇ ਆ ਤਾਂ ਹੁਣ ਡੱਕਣ ਬਹਿ ਗਏ ਆ, ਤੇ ਜੇ ਨਾ ਨਾ ਜਾਣ ਦਿੱਤਾ ਅੱਜ ਇਹਨਾਂ ਨੇ ਤੇ ਵੇਖੀ ਸਹੀ, ਜੇ ਇਹਨਾਂ ਦੀ ਧੀ ਇੱਥੇ ਵੜ ਜੂਗੀ ਨਾ ਤੇ ਮੇਰਾ ਨਾਮ ਵੀ ਰੁਪਿੰਦਰ ਨਹੀਂ ਫਿਰ। ਸਿਆਪਾ ਖਾਨਾ, ਜਦੋਂ ਕਿਤੇ ਜਾਣਾ ਹੋਵੇ ਨਾ ਉਦੋਂ ਹੀ ਇਹਨਾਂ ਨੇ ਇਦਾਂ ਕਰਨੀ ਹੁੰਦੀ ਆ।
ਉਹ ਮੇਰੀ ਗੱਲ ਸੁਣ, ਕਦੋਂ ਦਾ ਮੈਂ ਤੇਲ ਪਵਾ ਕੇ ਆ ਗਿਆ ਵਾਂ ਗੱਡੀ 'ਚ, ਕਿੰਨੇ ਹਾਰਨ ਮਾਰੇ ਆ, ਤੇ ਤੂੰ ਬਾਹਰ ਕਿਉਂ ਨਹੀਂ ਆਉਂਦੀ?
ਕੀ ਬਾਹਰ ਜਾਵਾਂ?
ਤਿਆਰ ਹੋ ਕੇ ਤੇ ਇੱਥੇ ਟਹਿਲਦੀ ਫਿਰਨ ਡਈ ਆ।
ਪੁੱਛ ਲਓ ਮਾਤਾ ਆਪਣੀ ਨੂੰ, ਜਾਣਾ ਸਵਾਹ ਵਾ ਕਿਤੇ।
ਕੀ ਆਂਦੀ ਆ ਮਾਤਾ?
ਤਿਆਰ ਹੋਇਆਂ ਨੂੰ ਵੇਖ ਲਿਆ ਵਾ ਤੇ ਬਸ ਇੱਕੋ ਗੱਲ ਹੀ ਕਰੀ ਜਾਂਦੇ, ਤੁਸੀਂ ਕਿੱਥੇ ਜਾਣਾ ਵਾ ਇਹ? ਮੈਂ ਨੀਗਾ ਵਿਆਹ ਜਾਣ ਦੇਣਾ ਇਹ।
ਤੇ ਜਾਣ ਕਿਉਂ ਨਹੀਂ ਦੇਣਾ?
ਪੁੱਛ ਲਓ ਜਾ ਕੇ ਕਿਉਂ ਨਹੀਂ ਜਾਣ ਦੇਣਾ।
ਤੇ ਤੂੰ ਉਹਨੂੰ ਕਹਿਣਾ ਸੀ ਨਾ ਵੀ ਅਸੀਂ ਆ ਜਾਣਾ ਵਾ ਛੇਤੀ, ਵਿਆਹ ਹੀ ਚੱਲੇ ਆ।
ਇੰਨੀ ਗੱਲ ਕਹਿੰਦੇ ਆ ਵੀ ਇਹ ਵਿਆਹ ਇਹ ਤੈਨੂੰ ਕਿਹੜਾ ਕਾਰਡ ਆਇਆ ਵਾ, ਤੂੰ ਕੀ ਕਰਨਾ ਵਾ ਜਾ ਕੇ, ਇਹ ਚਾਹੇ ਜੇ ਵਿਆਹ ਆਖਣ ਆਉਂਦੇ। ਮੈਂ ਕਿਹਾ ਜੇ ਫੋਨ ਤੇ ਸੁਨਾਹ ਆ ਗਿਆ ਵਾ ਤੇ ਕੀ ਗੱਲ, ਉਹ ਜਾਈਦਾ ਨਹੀਂ ਆ?
ਮੈਨੂੰ ਤਾਂ ਮਾਤਾ ਦੀ ਸਮਝ ਨਹੀਂ ਆਉਂਦੀ, ਦੱਸ।
ਇਹ ਜਦੋਂ ਕੋਈ ਵਿਆਹ ਆਉਂਦਾ, ਮੈਨੂੰ ਕੋਈ ਪ੍ਰੋਗਰਾਮ ਆਉਂਦਾ ਨਾ, ਇਹਨਾਂ ਇਦਾਂ ਹੀ ਕਰਨੀ ਹੁੰਦੀ ਆ। ਤੇ ਮੈਂ ਵਿਆਹ ਜਾਣਾ ਜੇ, ਸਿੱਧੀ ਗੱਲ ਵਾ।
ਹੈ ਕਿੱਥੇ ਆ ਮਾਤਾ, ਹੈ ਕਿੱਥੇ ਆ? ਉਹਨੂੰ ਮੈਂ ਆਪੇ ਪੁੱਛ ਲੈਣਾ ਵਾ। ਜਾਣਾ ਕਿਉਂ ਨਹੀਂ ਆ?
ਇੱਥੇ ਅੰਦਰ ਵੜੇ ਜੇ।
ਹੁਣ ਤਿਆਰ ਹੋ ਗਏ ਤੇ ਘਰ ਬਹਿ ਜਾਈਏ।
ਜੇ ਮੈਂ ਕੁੜੀ ਵੱਲੋਂ ਕਹਿੰਦੀ ਕਿ ਉਹ ਕਿੱਦਾਂ ਜਾਂਦੀ ਆ, ਉਹ ਵੀ ਮੇਰੀ ਧੀ ਆ।
ਉਹ ਇਹਨਾਂ ਦੀ ਧੀ ਹੈ ਤੇ ਮੈਂ ਬਗਾਨੀ ਆ।
ਮੈਂ ਨਾ ਹੱਦ ਹੋ ਗਈ ਆ ਕਿਤੇ ਮਾਤਾ ਵਾਲੀ ਦੱਸ। ਉਹ ਹੁਣ ਕਾਰਡ ਦੇ ਕੇ ਜਾਂਦੇ, ਕੱਲੇ ਕੱਲੇ ਜੀ ਦੇ ਕੰਨ 'ਚ ਕਹਿ ਕੇ ਜਾਂਦੇ ਵੀ ਵਿਆਹ ਆ ਜਿਓ, ਤੇ ਫੇਰ ਖੁਸ਼ੀ ਏ।
ਨਾ। ਹੱਦ ਹੀ ਹੋਈ ਹੈ ਕਿਤੇ ਇਹਨਾਂ ਵਾਲੀ।
ਇਹਨੂੰ ਇਹ ਹੋਣਾ ਵਾ ਵੀ ਮੈਨੂੰ ਨਹੀਂ ਪੁੱਛਿਆ ਵੀ ਮਾਤਾ ਤੂੰ ਵੀ ਜਾਣਾ ਵਾ ਕਿ ਨਹੀਂ ਜਾਣਾ।
ਮੇਰੀ ਸੁਣੋ ਗੱਲ, ਮੈਂ ਤੇ ਵਿਆਹ ਜਾਣਾ ਜੇ, ਜੇ ਇਹਨਾਂ ਨੇ ਰਫੜ ਪਾਉਣਾ ਵਾ ਤਾਂ ਵੀ ਪਾ ਲੈਣ, ਮੈਂ ਤੇ ਜਾ ਕੇ ਰਹਿਣਾ ਵਾ, ਸਿੱਧੀ ਗੱਲ ਵਾ। ਇਹਨਾਂ ਦੀ ਕਿਹੜੀ ਗੱਲ ਵਾ, ਇਹ ਤੇ ਜੋ ਮਰਜ਼ੀ ਬੋਲਦੇ ਰਹਿੰਦੇ ਆ।
ਤੇ ਕਰਨਾ ਕੀ ਐ ਸਾਰੀ ਦਿਹਾੜੀ ਹੁਣ ਇੱਥੇ?
ਮੈਂ ਤੇ ਜਾਣਾ ਵਾ, ਸਿੱਧੀ ਗੱਲ ਵਾ। ਤੇ ਨਾਲੇ ਮੇਰੀ ਗੱਲ ਸੁਣ ਲਓ ਇੱਕ ਧਿਆਨ ਦੇ ਨਾਲ, ਕਿ ਅੱਜ ਮੈਂ ਨਾ ਵਿਆਹ ਗਈ ਤੇ ਇੱਕ ਗੱਲ ਸੁਣ ਲਓ ਕੰਨ ਖੋਲ ਕੇ, ਆਪਣੀ ਭੈਣ ਨੂੰ ਜੇ ਇੱਥੇ ਵੜਨ ਦਿੱਤਾ ਨਾ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਜੇ।
ਉਹ ਮੇਰੀ ਸੁਣ ਗੱਲ, ਲੜਨ ਤਾਂ ਤੁਸੀਂ ਆਪਸ ਚ ਡਈਆਂ ਜੇ, ਉਹਦਾ ਕੀ ਕਸੂਰ ਆ ਦੱਸ? ਉਹ ਤੇ ਆਪਣੇ ਪਿੰਡ ਬੈਠੀ ਆ।
ਭਾਵੇਂ ਆਪਣੇ ਪਿੰਡ ਹੀ ਬੈਠੀ ਹੈ ਨਾ, ਸਾਰਾ ਕਸੂਰ ਹੀ ਉਹਦਾ ਵਾ, ਪਵਾੜੇ ਦੀ ਜੜ ਹੀ ਉਹ ਆ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਉਹਦਾ ਕਾਹਦਾ ਪਵਾੜਾ ਵਾ ਦੱਸ।
ਉਹਦਾ ਹੀ ਹੈ ਸਾਰਾ।
ਜਾਂ ਤੇ ਹੋਏ ਵੀ ਇੱਥੇ ਆ।
ਜਿੱਦਾਂ ਮਾਤਾ ਕਹਿੰਦੀ ਉਦਾਂ ਉਹ ਮਾਤਾ ਕਰਦੀ ਆ। ਸਿਖਾ ਜਾਂਦੀ ਆ ਉਹਨੂੰ ਆ ਕੇ।
ਕੋਈ ਗੱਲ ਨਹੀਂ, ਮਾਤਾ ਨੂੰ ਮੈਂ ਪੁੱਛ ਲੈਣਾ ਵਾ ਆਪੇ ਹੀ, ਠੀਕ ਆ ਨਾ? ਤੂੰ ਮਾਤਾ ਨੂੰ ਗੇਤਾ ਨਹੀਂ ਕਿਹਾ ਵੀ ਅਸੀਂ ਵਿਆਹ ਜਾਣਾ ਵਾ?
ਮਹੀਨਾ ਹੋ ਗਿਆ ਤੁਹਾਡੇ ਸਾਹਮਣੇ, ਕਦੋਂ ਦਾ ਰੌਲਾ ਪਾਉਂਦੇ ਹੀ ਆ ਵੀ ਸਾਡੇ ਵਿਆਹ ਵਾ, ਵਿਆਹ ਵਾ, ਜਾਣਾ ਵਾ, ਪਰ ਨਾ।
ਉਹ ਸਵੇਰੇ ਤਿਆਰ ਹੋਣ ਤੋਂ ਪਹਿਲਾਂ ਉਹਨੂੰ ਕਹਿ ਦੇਣਾ ਸੀ ਨਾ ਵੀ ਅਸੀਂ ਜਾਣਾ ਵਾ ਵਿਆਹ। ਜਦੋਂ ਕਿਤੇ ਜਾਣਾ ਇਹਨਾਂ ਦਾ ਇਹੋ ਰਫੜ ਰਹਿੰਦਾ ਵਾ।
ਉਹਨਾਂ ਨੂੰ ਇਹ ਆ ਵੀ ਇਹ ਨਾ ਕਿਸੇ ਪਾਸੇ ਜਾਵੇ ਤਾਂ ਅਸੀਂ ਭਾਵੇਂ ਜਿੱਥੇ ਮਰਜ਼ੀ ਤੁਰੇ ਰਹੀਏ। ਤੇ ਜਾਣਾ ਮੈਂ ਵੀ ਜੇ ਅੱਜ, ਸਿੱਧੀ ਗੱਲ ਜੀ।
ਕੋਈ ਨਹੀਂ, ਮੈਂ ਜਾ ਕੇ ਪੁੱਛਣਾ ਵਾ ਇਹਨੂੰ ਤੇ ਕੀ ਹੋ ਗਿਆ ਤੈਨੂੰ ਭਲਾ।
ਇਹਨਾਂ ਇਰਾਦੇ ਵਿੱਚ ਵਾ ਵੀ ਚੱਲ ਨਾ ਜਾਊਗੀ ਤੇ ਕੋਈ ਗੱਲ ਨਹੀਂ, ਜਿਹੜੇ ਸਾਡੇ ਪੈਸੇ ਬਚਣਗੇ। ਜਾਣਾ ਤੇ ਮੈਂ ਵੀ ਆ, ਐਡੀ ਗੱਲ ਨਹੀਂ ਹੈਗੀ।
ਆਉਂਦੇ ਆ ਨਾ, ਇਹਨਾਂ ਨੂੰ ਰੋਟੀ ਲਾ ਕੇ ਦਿੰਨੀ ਆ। ਵੇਖ ਕਿੱਦਾਂ ਅੰਦਰ ਬੋਲਣ ਡਈ ਉੱਚੀ ਉੱਚੀ।
ਮਾਤਾ ਹੁਣ ਪੰਗਾ ਪਾ ਕੇ ਤੇ ਆ ਬਾਹਰ ਆਣ ਕੇ ਬਹਿ ਗਈ ਆ।
ਵੇ ਹੁਣ ਮੈਂ ਕਾਹਦਾ ਪੰਗਾ ਪਾਤਾ ਵਾ, ਮੈਨੂੰ ਇਹ ਦੱਸ।
ਮੇਰੀ ਗੱਲ ਸੁਣ, ਚੰਗੇ ਭਲੇ ਅਸੀਂ ਵਿਆਹ ਚੱਲੇ ਸੀ। ਤੂੰ ਚਰਖਾ ਕੱਤਣਾ ਵਾ ਮਗਰੋਂ ਕਿ ਜਾਂ ਉਹਦੇ ਕੋਲ ਕਤਾਉਣਾ ਵਾ?
ਨਹੀਂ, ਚਰਖਾ ਤੇ ਮੈਂ ਨਹੀਂ ਕੱਤਣਾ।
ਆਹ।
ਟਿੱਕੀਆਂ ਤੇ ਚਾਰ ਪਹਿਲਾਂ ਵੀ ਮੈਂ ਲਾਉਂਦੀ ਹਾਂ ਤੇ ਹੁਣ ਵੀ ਮੈਂ ਲਾ ਸਕਦੀ ਆ।
ਤੇ ਫਿਰ ਪੰਗਾ ਕਾਹਦਾ ਵਾ?
ਪੰਗਾ ਇਹ ਹੀ ਓ, ਤੂੰ ਟਾਈਮ ਨਾਲ ਪੱਗ ਬੰਨ ਕੇ ਤੇ ਉਹਦੇ ਕਹਿਣ ਤੇ ਤਿਆਰ ਹੋ ਕੇ ਬਹਿ ਗਿਆ। ਵੇ ਤੇਰਾ ਮਾਂ ਪਿਓ ਅਜੇ ਜਿੰਦਾ ਵਾ, ਅਜੇ ਅਸੀਂ ਮਰੇ ਨਹੀਂਗੇ, ਕਿਸੇ ਨੂੰ ਪੁੱਛ ਹੀ ਲਿਆ ਕਰੋ ਵੀ ਜਾਣਾ ਵਾ।
ਉਹ ਮਾਤਾ ਕਿੰਨੀ ਵਾਰੀ ਤੁਹਾਨੂੰ ਪੁੱਛ ਕੇ ਤੁਰੀਏ? ਜੇ ਪੁੱਛ ਕੇ ਤੁਰਨੇ ਆ ਤਾਂ ਵੀ ਤੁਹਾਡਾ ਇਹੋ ਹਾਲ ਵਾ, ਜੇ ਅੱਜ ਨਹੀਂ ਦੱਸਣ ਦਾ ਚੇਤਾ ਰਿਹਾ ਤੇ ਤਾਂ ਵੀ ਤੁਹਾਡਾ ਇਹੋ ਹਾਲ ਹੀ ਆ।
ਨਾ ਤੁਹਾਨੂੰ ਚੇਤਾ ਨਾ।
ਕਿਹੜਾ ਕਹਿਤਾ ਵਾ ਵੀ ਤੁਸੀਂ ਵੇਖ ਆਓ ਵਿਆਹ, ਕੋਈ ਗੱਲ ਨਹੀਂ ਛੇਤੀ ਆ ਜਿਓ।
ਬਿਨੇ ਤੇ ਨਾ ਇੰਗੜੀ ਪੜਿੰਗੜੀ ਕੋਈ ਵਿਆਹ ਹੋਵੇ ਛੱਡਣਾ ਹੀ ਨਹੀਂ ਹੁੰਦਾ, ਉਹਨੂੰ ਮੌਕਾ ਚਾਹੀਦਾ ਫਿਰਨ ਦਾ। ਤੇ ਉਹੋ ਜਿਹਾ ਤੂੰ ਹੋ ਗਿਆ ਵਾ, ਜਿੱਦਾਂ ਦੀ ਉਹ ਵਾ, ਕਿਤੇ ਤੂੰ ਹੀ ਅਕਲ ਕਰ ਲਾ। ਉਹਨੂੰ ਤਾਂ ਜੰਮਣ ਵਾਲਿਆਂ ਨੇ ਅਕਲ ਦਿੱਤੀ ਨਾ, ਖਰੇ ਮਾਂ ਨੇ ਜੰਮ ਕੇ ਪੈਂਦ ਵੱਲ ਸੁੱਟ ਛੱਡਿਆ ਸੀਗਾ ਵੀ ਸਹੁਰੇ ਜਾ ਕੇ ਤੇ ਇਹੋ ਕੰਮ ਹੀ ਕਰੀ। ਕੁੜੀ ਦੇ ਡਈ ਸੀ ਨਾ ਮਿਹਣੇ ਮਾਰਨ, ਮੈਂ ਸਭ ਕੁਝ ਸੁਣ ਡਈ ਹਾਂ, ਉਹਨੂੰ ਵੜਨ ਨਹੀਂ ਦੇਣਾ। ਇਹ ਕੌਣ ਆ ਜਿਹਨੇ ਨਹੀਂ ਵੜਨ ਦੇਣਾ? ਅਜੇ ਤਾਂ ਅਸੀਂ ਜੀਂਦੇ ਜਾਗਦੇ ਬੈਠੇ ਆ, ਇੱਥੇ ਕੀ ਆਇਆ ਵਾ? ਜਿੱਦਣ ਘਰ ਬਾਰ ਵੱਖਰਾ ਬਣਾਉਂਗੀ ਨਾ, ਮੇਰੀ ਧੀ ਇਹਦੇ ਵੱਲ ਨਹੀਂ ਜਾਂਦੀ।
ਮਾਤਾ ਮੇਰੀ ਸੁਣ ਗੱਲ, ਤੂੰ ਪਾ ਹੀ ਲਿਆ ਹੈ ਕੋਠੀ, ਕਦੋਂ ਪਾਉਣੀ ਆ ਜਦੋਂ ਕੋਈ ਜੀ ਰਿੜ ਗਿਆ? ਅਸੀਂ ਵੱਖਰੇ ਹੋ ਜਾਂਗੇ ਤੁਹਾਡੇ ਨਾਲੋਂ। ਇਹ ਆ ਵੀ ਮਰਜ਼ੀ ਨਾਲ ਆਵਾਂ ਜਾਵਾਂਗੇ ਤੇ ਸਹੀ, ਕਿਤੇ ਵੀ ਜਾਣਾ ਹੋਏ ਸਾਨੂੰ ਪੁੱਛ ਕੇ ਜਾਓ, ਸਾਨੂੰ ਦੱਸ ਕੇ ਨਹੀਂ ਗਏ। ਜੇ ਦੱਸ ਕੇ ਜਾਈਏ ਤਾਂ ਵੀ ਤੁਹਾਡਾ ਉਹ ਹਾਲ। ਕਹਿੰਦੇ ਸਾਡੇ ਕੋਲ ਰੋਟੀਆਂ ਨਹੀਂ ਪੱਕਦੀਆਂ, ਲਵਲੀ ਦਾ ਵਿਆਹ ਕਰ ਦਈਏ, ਕਰਨ ਦਾ ਬਾਅਦ ਚੋਂ ਕਰਾਂਗੇ। ਹੁਣ ਤੁਸੀਂ ਪੰਗੇ ਤੇ ਪੰਗਾ ਰੱਖਿਆ ਘਰ ਦੇ ਵਿੱਚ।
ਤਾਂ ਤੇ ਨਾ ਰੋਜ਼ ਪਰੌਂਠੇ ਪਕਾ ਕੇ ਮੈਨੂੰ ਖਵਾਲਦੀ ਆ ਮੰਜੇ ਤੇ ਬੈਠੀ ਨੂੰ, ਨਹੁੰ ਲਿਆਂਦੀ ਆ। ਮੈਂ ਤਾਂ ਸੋਚਿਆ ਸੀ ਚੱਲ ਰਲ ਮਿਲ ਕੇ ਮਾਵਾਂ ਧੀਆਂ ਬਣ ਕੇ ਨਾ ਤੇ ਕੰਮ ਸਾਂਭ ਲਿਆ ਕਰਾਂਗੇ। ਉਹਨੇ ਤਾਂ ਰੋਜ਼ ਨਾ ਟਿਕ ਟਿਕੀ ਲਾਈ ਹੁੰਦੀ ਆ ਵੀ ਕਿੱਧਰੋਂ ਮੈਨੂੰ ਫੋਨ ਆਉਂਦਾ ਵਾ, ਕਿੱਧਰੋਂ ਮੈਨੂੰ ਸੁਨਾਹ ਆਉਂਦਾ ਵਾ।
ਤੇ ਇੱਕ ਵਿਆਹੁਣ ਵਾਲਾ ਹੀ ਆ, ਲੈ ਆਓ ਆਪਣੀ ਮਰਜ਼ੀ ਦੀ ਤੇ ਵੇਖ ਲਿਓ ਭਲਾ ਟਿੱਕੀਆਂ ਦਿੰਦੀ ਆ ਪਕਾ ਕੇ ਉਹ।
ਕੋਈ ਗੱਲ ਨਹੀਂ, ਲੈ ਆਉਂਗੀ ਮੈਂ। ਉਹਦੇ ਵੰਡੇ ਦਾ ਨਾ ਤੂੰ ਲੜਨ ਆ ਜਾਇਆ ਕਰ, ਤੈਨੂੰ ਮਾਂ ਪਿਓ ਨਹੀਂ ਲੱਭਦੇ, ਤੈਨੂੰ ਹੁਣ ਘਰ ਵਾਲੀ ਲੱਭਣ ਡਈ ਆ।
ਅਸੀਂ ਹੁਣ ਚੱਲੇ ਹਾਂ ਵਿਆਹ, ਠੀਕ ਆ ਨਾ? ਤੇ ਮਗਰੋਂ ਚੁੱਪ ਕਰਕੇ ਤੇ ਬੈਠੀ ਰਹੀਂ, ਐਵੇਂ ਡੈਡੀ ਨੂੰ ਨਾ ਗੱਲਾਂ ਬਾਤਾਂ ਦੱਸਦੀ ਰਹੀਂ।
ਮੈਂ ਤਾਂ ਸਭ ਕੁਝ ਦੱਸਣਾ ਵਾ, ਜੋ ਕਰਕੇ ਚੱਲੇ ਜੇ।
ਆਹ ਦੱਸਣਾ ਉਹਨੂੰ।
ਫਿਰ ਡੈਡੀ ਨਾਲ ਸਲਾਹ ਕਰਕੇ ਚੱਲਿਆ ਹੋਣਾ ਵਾ।
ਚੱਲੇ ਜੇ ਅਸੀਂ ਕਰਕੇ। ਤੇ ਪੁੱਛਦੇ ਜੇ ਅੱਗੇ ਤੁਸੀਂ ਜਿਹੜੀ ਸਲਾਹ ਲੈ ਕੇ ਜਾਣਾ। ਮੈਂ ਤੇ ਫੇਰ ਵੀ ਉਹਨੂੰ ਗੱਲਬਾਤ ਦੱਸ ਦਿੰਦਾ, ਉਹਨੂੰ ਤਾਂ ਪਤਾ ਹੀ ਨਹੀਂ ਆ ਘਰ ਦੇ ਵਿੱਚ ਹੁੰਦਾ ਕੀ ਆ।
ਨਾ ਨਾ, ਉਹਨੂੰ ਨਹੀਂ ਪਤਾ, ਤੈਨੂੰ ਹੀ ਪਤਾ ਵਾ।
ਆਹੋ।
ਚਲਾਕ ਵੱਡਾ, ਜਿੱਥੇ ਜਾਣਾ ਨਾ ਜਾ, ਤੇ ਕੋਈ ਗੱਲ ਨਹੀਂ, ਦੋ ਭੈਣ ਭਰਾ ਮੈਂ ਵੀ ਸੱਦਦੀ ਆ ਵੀ ਆਹ ਕਰਤੂਤਾਂ ਕਰਦੇ ਆਏ। ਉਹਨੇ ਤਾਂ ਕਰਨਾ ਕਰਨਾ, ਨੌਵਾਂ ਪੁੱਤ ਹੋ ਗਿਆ ਆਹ ਕੰਮ ਡਿਆ ਜੇ ਕਰਨਾ।
ਤੁਸੀਂ ਸੱਦ ਲਓ ਹਾਂ, ਤੇ ਨਾਲੇ ਉਹਨਾਂ ਨੂੰ ਪਤਾ ਲੱਗ ਜਾਊਗਾ ਕਸੂਰ ਕਿਹ ਚ ਵਾ।
ਚੱਲ ਕੋਈ ਨਹੀਂ, ਸੱਦ ਲੈਨੀ ਆ, ਕਰਦੀ ਤੇਰੇ ਨਾਨਕੇ ਫੋਨ।
ਆਹੋ। ਸੱਦ ਲਿਓ ਸਾਡੇ ਮਗਰੋਂ ਤੇ ਫੋਨ ਕਰ ਦਿਓ, ਅਸੀਂ ਆ ਜਾਂਗੇ ਉੱਥੋਂ ਫਿਰ।
ਨਹੀਂ, ਤੂੰ ਵਿਆਹ ਵੇਖਿਆ ਚੱਜ ਨਾਲ, ਮੈਂ ਕੱਲ ਨੂੰ ਸੱਦ ਲੂੰਗੀ।
ਆਹੋ।
ਮੈਨੂੰ ਕੋਈ ਫਸੀ ਨਹੀਂ ਪਈ ਵੀ ਅੱਜ ਹੀ ਸੱਦਣਾ ਵਾ। ਅੰਦਰੋਂ ਪੜਾ ਕੇ ਘੱਲ ਦਿੰਦੀ ਆ, ਇਹ ਆਣ ਕੇ ਬੋਲਣ ਡੈ ਪੈਂਦਾ ਵਾ। ਤੂੰ ਵੇਖ ਹਾਂ ਵਿਆਹ, ਤੇਰੇ ਹੱਡਾਂ 'ਚੋਂ ਵਿਆਹ ਮੈਂ ਕੱਢਣਾ ਵਾ, ਜਿਹੜਾ ਤੂੰ ਬਣਿਆ ਨਾ ਪ੍ਰਧਾਨ।
ਚੱਲ ਯਾਰ ਪੱਠੇ ਕੁਤਰ ਕੇ ਪਾਦਾ, ਡੰਗਰ ਵਿਚਾਰੇ ਸਵੇਰ ਦੇ ਭੁੱਖੇ ਆ।
ਕੀ ਕਰਨ ਲੱਗੇ ਜੇ?
ਪੱਠੇ ਲੱਗਾ ਸੀ ਕੁਤਰਨ।
ਦਫਾ ਕਰੋ ਪੱਠੇ, ਤੁਸੀਂ ਨੌਕਰ ਜੇ? ਦੁੱਧ ਕਿਸੇ ਨੇ ਪੀਣਾ ਤੇ ਤੁਸੀਂ ਪੱਠੇ ਕੁਤਰਨ ਲੱਗੇ, ਕਦੀ ਵੱਢ ਲਏ ਤੇ ਕਦੀ ਪਾਲੇ।
ਕੀ ਹੋ ਕੀ ਗਿਆ ਵਾ? ਬੜੀ ਤਪੀ ਫਿਰਨ ਡਈ ਆ ਤੂੰ।
ਤਪਣਾ ਮੈਂ ਕੀ ਆ, ਆਪਣੇ ਨਹੁੰ ਪੁੱਤ ਦੀ ਕਰਤੂਤ ਵੇਖ ਲਓ। ਉਹਨੇ ਵਿਆਹ ਜਾਣਾ ਸੀ, ਤੁਹਾਨੂੰ ਪੁੱਛਿਆ ਵਾ ਵੀ ਡੈਡੀ ਅਸੀਂ ਜਾਣਾ ਵਾ?
ਨਾ ਨਾ, ਮੇਰੇ ਨਾਲ ਨਹੀਂ ਉਹਨੇ ਗੱਲ ਕੀਤੀ ਵੀ ਅਸੀਂ ਵਿਆਹ ਜਾਣਾ ਜਾਂ ਕਿੱਦਾਂ ਵਾ।
ਨੌਵਾਂ ਦੇ ਸਿਰ ਤੇ ਚੜ੍ਹਦੀਆਂ ਹੁੰਦੀਆਂ ਵਾ। ਸਾਡੇ ਘਰ ਤੇ ਪੁੱਤਾਂ ਦਾ ਵੀ ਉਹ ਹਾਲ ਹੋਇਆ ਵਾ, ਕਿਤੇ ਗਾੜੀ ਸਵਾਲ ਜਵਾਬ ਉਹ ਕਰਦਾ ਜਿਹੜੇ ਨਹੀਂ ਕਰਨ ਵਾਲੇ।
ਹੁਣ ਹੈ ਕਿੱਥੇ ਆ?
ਉੱਜੜ ਗਏ ਆ ਵਿਆਹ, ਸਹੇਲੀ ਦਾ ਵਿਆਹ ਵਾ, ਕਿੱਡਾ ਇਹਨੂੰ ਕਾਰਡ ਤੇ ਡੱਬਾ ਆਇਆ ਵਾ, ਵਿਆਹ ਤੁਰੀ ਫਿਰਦੀ ਆ।
ਓਏ ਉਹਨੇ ਪਤਾ ਨਹੀਂ ਇਦਣੇ ਨੂੰ ਫੋਨ ਕੀਤਾ ਕਿ ਕੀ ਕੀਤਾ ਸੀ, ਉਦਣ ਦਾ ਮੈਂ ਵਿਆਹ ਜਾਣਾ, ਅੱਤ ਚੁੱਕੀ ਆ, ਘਰ ਚ ਕਪੱਤ ਪਾਇਆ।
ਪਹਿਲੀ ਗੱਲ ਤੇ ਇਹ ਆ, ਜੇ ਵਿਆਹ ਜਾਣਾ ਵਾ ਕਿਸੇ ਸੱਸ ਨੂੰ ਪੁੱਛੋ, ਸਹੁਰੇ ਨੂੰ ਪੁੱਛੋ, ਘਰ ਦਾ ਕੰਮ ਸਾਰਾ ਸਵਖਤੇ ਉੱਠ ਕੇ ਕਰੋ ਤੇ ਮੁੜ ਕੇ ਤਿਆਰ ਹੋ ਕੇ ਚਲ ਜਿਓ। ਨਾ ਕਿਤੇ ਕਿਸੇ ਕੰਮ ਨੂੰ ਹੱਥ ਲਾਇਆ, ਨਾ ਕਿਤੇ ਧੰਦੇ ਨੂੰ ਹੱਥ ਲਾਇਆ ਵਾ, ਤੇ ਚੁੱਪ ਕਰਕੇ ਨਾ ਮੂੰਹ ਸਿਰ ਲਿੰਬ ਕੇ ਤੇ ਵਿਆਹ ਤੁਰ ਪਈ ਆ।
ਨਹੀਂ ਚੱਲ ਜੇ ਨਹੁੰ ਨੇ ਨਹੀਂ ਪੁੱਛਿਆ ਤੇ ਮੁੰਡੇ ਦਾ ਤਾਂ ਫਰਜ਼ ਹੈਗਾ ਇਹ ਨੇ ਆ।
ਮੁੰਡਾ ਤਾਂ ਥਾਨੋਂ ਹੈ ਨੀ ਆ, ਗਾੜੀਆਂ ਮੈਨੂੰ ਸੌ ਸੌ ਗੱਲ ਕਰਨ ਡਿਆ ਵਾ ਵੀ ਮਾਤਾ ਜਦੋਂ ਕਿਤੇ ਜਾਣਾ ਹੁੰਦਾ ਲੜਾਈ ਪਾ ਲੈਨੀ ਆ। ਇਹਦੇ ਵਿੱਚ ਲੜਾਈ ਵਾਲੀ ਕਿਹੜੀ ਗੱਲ ਵਾ? ਅਸੀਂ ਤਾਂ ਫਿਰ ਜਿੰਦੇ ਮਰ ਗਏ ਨਾ। ਮੈਂ ਕਿਹਾ ਸੀ ਨਹੀਂ ਜਾਣਾ ਤੇ ਲੈ ਕੇ ਗਿਆ ਜੀ ਉਹਨੂੰ ਵਿਆਹ। ਤੇ ਫਿਰ ਗੱਡੀ ਘਰੋਂ ਕਿਉਂ ਖੜੀ? ਜਿਹੜੀ ਇਹਦੇ ਦਾਜ ਵਿੱਚ ਆਈ ਸੀ ਨਾ, ਉੱਤੇ ਬਹਿ ਕੇ ਜਾਂਦੀ, ਜੇ ਇੰਨੀ ਅਣਖ ਵਾਲੀ ਸੀ ਇਹ ਤੇ।
ਉਹ ਚੱਲ ਰਮਨ, ਗੱਡੀ ਖੜਨ ਦੀ ਤੇ ਕੋਈ ਗੱਲ ਨਹੀਂ ਹੈ, ਗੱਡੀ ਦੀ ਕਿਹੜੀ ਗੱਲ ਵਾ ਏਡੀ ਵੱਡੀ, ਪਰ ਮਾਂ ਪਿਓ ਨੂੰ ਤੇ ਪੁੱਛਦੇ ਵੀ ਅਸੀਂ ਜਾਈਏ ਕਿ ਨਾ ਜਾਈਏ।
ਗੱਲ ਕਿਉਂ ਨੀ ਗੀ? ਪਤਾ ਅੰਦਰ ਉਹਨੂੰ ਕੀ ਕਹਿਣ ਡਈ ਸੀ? ਵੀ ਮੈਨੂੰ ਨੀ ਨਾ ਮਾਤਾ ਵਿਆਹ ਜਾਣ ਦਿੰਦੀ, ਜੇ ਤੇਰੀ ਭੈਣ ਇੱਥੇ ਵੜ ਗਈ ਨਾ ਧੱਕੇ ਮਾਰ ਕੇ ਬਾਹਰ ਕੱਢੂ। ਇਹ ਕੌਣ ਹੁੰਦੀ ਮੇਰੀ ਧੀ ਨੂੰ ਬਾਹਰ ਕੱਢਣ ਵਾਲੀ?
ਇਹ ਕੌਣ ਹੁੰਦੇ? ਹੱਦ ਹੋਈ ਇਹਦੇ ਵਾਲੀ, ਅਸੀਂ ਬੋਲਦੇ ਨਹੀਂ ਤਾਂ ਕਰਕੇ ਨਜਾਇਜ਼ ਫਾਇਦਾ ਲੈਣ ਡਈ ਸਾਡਾ।
ਹੋਰ ਕੀ ਆ, ਚੁੱਪ ਕਰਕੇ ਨਾ ਇਹਨੂੰ ਬੇਦਖਲ ਕਰੋ, ਅਸੀਂ ਨੀ ਦੇਣਾ ਜ਼ਮੀਨ ਦੇ ਵਿੱਚ ਇਹਨੂੰ ਕੱਖ ਵੀ, ਜਿੱਦਾਂ ਇਹਨੇ ਰੌਲਾ ਪਾਇਆ ਵਾ।
ਇੱਕ ਵਾਰੀ ਨੀ ਦਬਕਾ ਮਾਰਿਆ ਵੀ ਹਾਂ ਗੱਲਾਂ ਕਰਨ ਡਈ ਤੂੰ।
ਉਹਨੂੰ ਦਬਕਾ ਮਾਰਨ ਦੀ ਕੀ ਲੋੜ ਵਾ, ਪਿੱਛੇ ਉਹਦੇ ਲੱਗਾ ਵਾ। ਮੇਰਾ ਤਾਂ ਇਰਾਦਾ ਇਹਦੀ ਮਾਂ ਨੂੰ ਸੱਦ ਕੇ ਨਾ ਤੇ ਹਿੱਕਾਂ ਇਹਨੂੰ ਗਾੜੀ ਗਾੜੀ ਵੀ ਲੈ ਜਾ ਇਹਨੂੰ, ਸਾਨੂੰ ਨੀ ਲੋੜ ਇਹਦੀ ਕੋਈ ਵੀ ਇੱਥੇ।
ਆਹੋ, ਜਦੋਂ ਵਿਆਹ ਵੂ ਵੇਖ ਲੂਗੀ ਤੇ ਫਿਰ ਲੈ ਛੱਡ ਜਿਓ ਇਹਨੂੰ।
ਕਿਤੇ ਵਿਆਹ ਪਿੰਡ 'ਚ ਹੋਵੇ, ਰਿਸ਼ਤੇਦਾਰਾਂ ਦੇ ਹੋਵੇ, ਵੇਖੋ ਕਿਤੇ ਜਾਣਾ ਹੁੰਦਾ ਕਿਤੇ ਨਹੀਂ ਵੀ ਜਾਣਾ ਹੁੰਦਾ।
ਓਏ ਆਹੋ, ਕਿਤੇ ਬੰਦਾ ਜਵਾਬ ਵੀ ਦੇ ਦਿੰਦਾ ਵੀ ਨਹੀਂ ਮੇਰਾ ਸਾਡਾ ਟਾਈਮ।
ਫੋਨ ਤੇ ਹੀ ਉੱਡ ਜਾਣਾ ਵਾ। ਤੇ ਮੈਨੂੰ ਓਦਾਂ ਕਹਿੰਦਾ ਹੁੰਦਾ ਸੀ ਮਾਸੀ ਤੇ ਆਈ ਨੀ ਗੀ, ਤੂੰ ਤੁਰ ਪਈ ਆ, ਤੇ ਹੁਣ ਰੰਨ ਨੂੰ ਨੀ ਡੱਕਦਾ, ਹੁਣ ਕਿੱਦਾਂ ਜਾਂਦਾ ਨਾਲ?
ਹੁਣ ਛਿੱਤਰਾਂ ਤੋਂ ਡਰਦਾ ਹੀ।
ਟਾਈਮ ਦੇ ਨਾਲ ਪੱਗ ਬੰਨ ਕੇ ਤੇ ਤੁਰ ਪਿਆ ਵਾ। ਅੱਗੇ ਉਦਣ ਗਈ ਸੀ 10,000 ਵਾਲਾਂ ਤੇ ਫੂਕ ਕੇ ਆ ਗਈ ਸੀ, 10,000 ਦਾ ਸੌਦਾ ਲਿਆਂਦਾ ਵਾ ਤੇ 4 ਮਹੀਨੇ ਲੰਘਦੇ ਆ। ਪਰ ਇਹ ਸਿਰ ਤੇ ਨੀ ਨਾ ਪਈ।
ਉਹ ਚੱਲ ਯਾਰ ਛੱਡ ਠਾਂ।
ਚੱਲ ਆਓ ਫੁਲਕੇ ਲਾ ਕੇ ਦਵਾਂ ਤੇ ਰੋਟੀ ਤੇ ਖਾਓ ਬੁਰਕੀ।
ਚੱਲ ਮੈਂ ਪੱਠੇ ਪਾ ਕੇ ਆ ਗਏ ਫਿਰ।
ਖਸਮਾਂ ਨੂੰ ਖਾਣ ਪੱਠੇ ਜਾ ਕੇ, ਦੁੱਧ ਦਹੀਂ ਇਹਨਾਂ ਨੇ ਖਾਣਾ ਵਾ, ਆਪੇ ਆਣ ਕੇ ਵੜਦਾ ਫਿਰੂਗਾ। ਤੁਸੀਂ ਠੇਕਾ ਲਿਆ ਸਾਰੀ ਉਮਰ ਦਾ।
ਨਹੀਂ, ਲਵਲੀ ਦੀ ਗਲਤੀ ਇਹ ਆ ਵੀ ਤੂੰ ਪੁੱਛੇ ਤਾਂ ਸਹੀ ਵੀ ਡੈਡੀ ਮੈਂ ਜਾਵਾਂ ਨਾ ਜਾਵਾਂ ਜਾਂ ਕਿੱਦਾਂ ਵਾ, ਮਗਰੋਂ ਤੁਸੀਂ ਕੰਮ ਕਾਰ ਕਰ ਲੋਗੇ। ਇੱਕ ਵਾਰੀ ਨਹੀਂ ਪੁੱਛਿਆ ਸਵੇਰ ਦਾ। ਤੇ ਮੈਂ ਤਾਂ ਸੋਚਿਆ ਵੀ ਅਜੇ ਉੱਥੇ ਗਿਆ ਹੋਣਾ ਕਿਤੇ ਅੱਡੇ ਉੱਡੇ ਤੇ, ਚੱਲ ਆ ਜਾਂਦਾ ਵਾ। ਗੱਲ ਤੇ ਰਮਨ ਦੀ ਵੀ ਠੀਕ ਆ ਵੀ ਸਾਡੇ ਮੇਰੇ ਕਿਹੜੇ ਹੱਥ ਤੇ ਪਏ ਆ ਪੱਠੇ ਵੀ ਮੈਂ ਹੀ ਪਾਉਣੇ ਆ।
ਇਦਾਂ ਕਰਦਾ ਵਾਂ, ਸੰਦੀਪ ਨੂੰ ਆਵਾਜ਼ ਮਾਰਦਾ ਵਾਂ, ਇਹਨੂੰ ਪੁੱਛਦਾ ਵਾਂ ਤੁਹਾਡੇ ਘਰ ਚੱਲਣ ਕੀ ਡਿਆ ਵਾ, ਵੇਨੇ ਭਲਾ ਇਹ ਕੀ ਦੱਸਦੀ ਆ। ਸੰਦੀਪ, ਸੰਦੀਪ ਗੱਲ ਸੁਣੀ।
ਹਾਂਜੀ, ਆਵਾਜ਼ਾਂ ਮਾਰਨ ਡੇ ਸੀ।
ਕੀ ਬਣ ਡਿਆ ਸੀ?
ਕੁਝ ਨਹੀਂ, ਰਸੋਈ 'ਚ ਕੰਮ ਕਰਨ ਲੱਗੀ ਸੀ। ਕੰਮ ਹੀ ਕੋਈ?
ਕੰਮ ਤੇ ਹੈਗਾ ਵਾ ਜੇ ਸੱਚ ਦੱਸੇਂਗੀ ਤੇ।
ਦੱਸੋ ਸਹੀ, ਹੁਣ ਕੀ ਹੋ ਗਿਆ ਵਾ?
ਤੇਰੀ ਭਰਜਾਈ ਨਾਲ ਬਣਦੀ ਨਹੀਂ ਆ।
ਭਰਜਾਈ ਨਾਲ ਨਹੀਂ ਬਣਦੀ? ਤੁਹਾਨੂੰ ਕਿਹਨੇ ਕਹਿਤਾ ਭਰਜਾਈ ਨਾਲ ਨਹੀਂ ਬਣਦੀ?
ਸੰਦੀਪ,
ਤੁਸੀਂ ਇੱਕ ਦਿਨ ਰਹਿ ਕੇ ਹੀ ਆਏ ਆ, ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ।
ਜੇ ਰਹਿ ਕੇ ਆਇਆ ਨਾ ਤਾਂ ਤਾਂ ਹੀ ਪੁੱਛਣ ਡਿਆ ਵਾਂ। ਤੁਹਾਡੇ ਮੈਂ ਮੂੰਹ ਵੇਖੇ ਦੋਵਾਂ ਠੀਕ ਹੈ ਨਾ, ਨਾ ਉਹ ਤੈਨੂੰ ਬੁਲਾ ਕੇ ਰਾਜੀ ਨਾ ਤੂੰ ਬੁਲਾ ਕੇ ਰਾਜੀ ਇਹਨੂੰ।
ਏਦਾਂ ਦੀ ਕੋਈ ਵੀ ਨਹੀਂ ਗੱਲ ਹੈਗੀ, ਤੁਹਾਨੂੰ ਪਤਾ ਨਹੀਂ ਕਿਉਂ ਏਦਾਂ ਸ਼ੱਕ ਹੁੰਦਾ ਰਹਿੰਦਾ ਵਾ।
ਉਹ ਸ਼ੱਕ ਕਾਹਦਾ ਹੋਣਾ ਵਾ, ਗੱਲਾਂ ਤੋਂ ਪਤਾ ਲੱਗਦਾ ਨਹੀਂ ਆ। ਮੈਂ ਵੀ ਉੱਥੇ ਰਾਤ ਰਹਿ ਕੇ ਆਇਆ ਵਾਂ।
ਅਸੀਂ ਤੇ ਚੰਗੀਆਂ ਭਲੀਆਂ ਹੱਸਣ ਖੇਡਣ ਡੀਆਂ ਸੀ, ਏਦਾਂ ਦੀ ਤੇ ਕੋਈ ਗੱਲਬਾਤ ਨਹੀਂ ਹੋਈ।
ਕਿਸੇ ਦਾ ਮੂੰਹ ਐ ਨੂੰ ਜਾਣ ਡਿਆ, ਕਿਸੇ ਦਾ ਮੂੰਹ ਐ ਨੂੰ ਜਾਣ ਡਿਆ ਸੀ। ਐਡਾ ਵੀ ਨਿਆਣਾ ਹੈ ਨਹੀਂ ਆ ਮੈਂ ਜਿਹੜਾ ਮੈਨੂੰ ਪਤਾ ਨਾ ਲੱਗੇ।
ਤੁਸੀਂ ਕੋਈ ਗੱਲ ਸੁਣੀ ਸਾਡੀ?
ਚੁੱਪ ਕਰਕੇ ਤੁਸੀਂ ਬੈਠੀਆਂ ਰਹੀਆਂ ਵਾ।
ਸੰਦੀਪ, ਜਦੋਂ ਉਹ ਘਰ ਆਈ ਹੈ ਨਾ, ਇੱਥੇ ਵੀ ਅੰਦਰ ਤੁਸੀਂ ਬੋਲੀਆਂ ਹੀ ਹੋ, ਉੱਥੇ ਵੀ ਤੁਹਾਡੇ ਮੈਂ ਹਾਵ ਭਾਵ ਵੇਖੇ ਸੀ, ਤੁਸੀਂ ਕੀ ਕਾਂਡੀਆਂ ਇੱਕ ਦੂਜੀ ਨਾਲ। ਜੋ ਜੋ ਹੈਗਾ ਨਾ ਮੈਨੂੰ ਦੱਸ ਦੇ।
ਉਹ ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਮੈਨੂੰ ਤੇ ਲੱਗਦਾ ਵਾ ਤੁਹਾਡੇ ਲਾਗੇ ਬੈਠੀ ਸੀ ਨਾ ਭਰਜਾਈ, ਕੀ ਪਤਾ ਕੀ ਕੰਨ 'ਚ ਫੂਕ ਮਾਰਤੀ ਆ।
ਓਏ ਉਹਨੇ ਮੈਨੂੰ ਕੁਝ ਨਹੀਂ ਦੱਸਿਆ, ਮੈਂ ਆਪ ਵੀ ਵੇਖਣ ਡਿਆ ਸੀ ਕੀ ਬਣ ਡਿਆ ਉੱਥੇ।
ਐਵੇਂ ਐਵੇਂ ਨਹੀਂ ਇੰਨਾ ਚਿਰ ਬੈਠੀ ਰਹੀ ਉਹ, ਮੈਂ ਸ਼ਦੈਨ ਨਹੀਂ ਹੈਗੀ।
ਜੇ ਉਹਨੇ ਕੋਈ ਗੱਲ ਦੱਸੀ ਹੁੰਦੀ ਨਾ, ਮੈਂ ਸਿੱਧੀ ਤੇਰੇ ਮੂੰਹ ਤੇ ਦੱਸਣੀ ਸੀ ਵੀ ਆਹ ਗੱਲ ਹੋਈ ਆ।
ਤੇ ਤਾਂ ਹੀ ਤੇ ਤੁਸੀਂ ਇਦਾਂ ਪੁੱਛਣ ਡੇ ਆ। ਜਿਹੜੀ ਵੀ ਗੱਲ ਹੈਗੀ ਨਾ ਮੈਨੂੰ ਸਿੱਧਾ ਸਿੱਧੀ ਦੱਸੋ।
ਮੈਂ ਤਾਂ ਪੁੱਛਣ ਡਿਆ ਸੀ, ਜਦੋਂ ਆਉਣ ਲੱਗਾ ਸੀ ਮੈਂ ਤਾਂ ਭਰਜਾਈ ਨੂੰ ਕਹਿਣਾ ਸੀ ਨਾ ਵੀ ਪਿੰਡ ਆਇਓ ਫੇਰਾ ਮਾਰਿਓ, ਤੂੰ ਕਿੱਦਾਂ ਉਹਦੇ ਗੱਲ ਪੈ ਗਈ ਸੀ?
ਮੈਂ ਉਹਨੂੰ ਵਾਧੂ ਗੱਲ ਕੀ ਕਹਿਤੀ? ਮੈਂ ਸਿਰਫ ਇੰਨੀ ਗੱਲ ਹੀ ਕਹੀ ਸੀ ਨਾ ਕਿ ਅੱਗੇ ਤੇ ਤੁਸੀਂ ਹੋ ਆਏ ਆ, ਹੁਣ ਮੰਮੀ ਡੈਡੀ ਨੂੰ ਭੇਜ ਦਿਓ।
ਮੰਮੀ ਡੈਡੀ ਨੂੰ ਆਪ ਨਹੀਂ ਪਤਾ ਵੀ ਕੁੜੀ ਦੇ ਪਿੰਡ ਜਾਣਾ ਵਾ, ਉਹ ਨਿਆਣੇ ਆ।
ਮੈਂ ਸੋਚਿਆ ਸੀ ਕਿ ਕਿਤੇ ਫੇਰ ਨਾ ਆ ਜਾਣ। ਮੈਂ ਉਹਨਾਂ ਨੂੰ ਇਹ ਥੋੜੀ ਮਨਾ ਕਰਨ ਡਈ ਕਿ ਆਓ ਹੀ ਨਾ, ਮੰਮੀ ਹੁਣਾਂ ਨੂੰ ਤੇ ਆਉਣ ਦੇਣ।
ਉਹ ਕੰਮ ਤੇਰਾ ਹੈ ਹੀ ਦੰਦਾ ਸੀ, ਹੋਰ ਮੈਨੂੰ ਸ਼ੱਕ ਕਾਹਦਾ ਹੋਣਾ ਸੀ ਵੀ ਤੁਸੀਂ ਇੱਥੇ ਆਏ ਹੋ ਨਾ, ਬਸ ਮੰਮੀ ਹੁਣੀ ਆਉਂਦੇ ਨਹੀਂ ਆ, ਤੁਸੀਂ ਆਉਂਦੇ ਰਹਿੰਦੇ ਹੋ। ਇਹ ਕਿਦਾਂ ਦੀ ਗੱਲ ਹੋਈ ਭਲਾ?
ਤੇ ਫਿਰ ਕੀ ਹੋਇਆ ਜੇ ਕਹਿਤਾ ਤੇ ਤੁਹਾਨੂੰ ਬੜਾ ਦੁੱਖ ਲੱਗਣ ਡਿਆ ਵਾ। ਮੈਨੂੰ ਤਾਂ ਤੁਹਾਡੀ ਸਮਝ ਨਹੀਂ ਆਉਂਦੀ।
ਦੁੱਖ ਮੈਨੂੰ ਤਾਂ ਨਹੀਂ ਲੱਗਣ ਡਿਆ, ਦੁੱਖ ਮੈਨੂੰ ਇਹ ਲੱਗਣਾ ਤੂੰ ਮੇਰੇ ਨਾਲ ਝੂਠ ਬੋਲਦੀ ਆ।
ਮੈਂ ਝੂਠ ਕੁਝ ਨਹੀਂ ਬੋਲਿਆ ਹੈਗਾ, ਠੀਕ ਆ ਨਾ? ਜੇ ਸਾਡੇ ਘਰ ਕੋਈ ਗੱਲ ਵੀ ਹੋ ਜੇ ਨਾ ਤੇ ਸਾਡਾ ਆਪਸੀ ਮਾਮਲਾ ਵਾ, ਅਸੀਂ ਜੋ ਮਰਜ਼ੀ ਕਰੀਏ, ਤੁਹਾਡਾ ਬੋਲਣ ਦਾ ਕੋਈ ਨਹੀਂ ਹੱਕ ਹੈਗਾ।
ਨਹੀਂ ਮੈਂ ਬਗਾਨਾ ਵਾਂ ਜਿਹੜਾ ਮੈਂ ਬੋਲਣਾ ਨਹੀਂ ਆ?
ਜੇ ਤੁਸੀਂ ਬਗਾਨੇ ਨਹੀਂ ਨਾ ਤੇ ਫਿਰ ਮੈਨੂੰ ਦੱਸ ਦਿਓ ਕੀ ਕਿਹਾ ਸੀ ਭਰਜਾਈ ਨੇ ਤੁਹਾਨੂੰ।
ਤੇ ਤੂੰ ਹੀ ਦੱਸਦੇ ਆ ਘਰ 'ਚ ਕੀ ਚੱਲਦਾ ਵਾ।
ਘਰ 'ਚ ਤੇ ਕੁਝ ਵੀ ਨਹੀਂ ਚੱਲਣ ਡਿਆ। ਮੈਨੂੰ ਕੀ ਪਤਾ ਵਾ, ਝੂਠੀਆਂ ਸੱਚੀਆਂ ਗੰਢ ਕੇ ਦੱਸ ਦਿੱਤੀਆਂ ਹੋਣੀਆਂ ਤੁਹਾਨੂੰ।
ਕੋਈ ਗੱਲ ਨਹੀਂ, ਇਹ ਗੱਲਾਂ ਨਾ ਰਹਿੰਦੀਆਂ ਨਹੀਂ ਹੁੰਦੀਆਂ, ਪਤਾ ਲੱਗ ਹੀ ਜਾਣਾ ਕਿਸੇ ਨਾ ਕਿਸੇ ਦਿਨ।
ਲੱਗ ਜੇ ਪਤਾ ਤੇ ਲੱਗ ਜੇ, ਤੁਹਾਡਾ ਡਰ ਨਹੀਂ ਮਾਰਿਆ ਹੈਗਾ ਮੈਨੂੰ। ਮੈਨੂੰ ਤੇ ਭਰਜਾਈ ਦੀ ਸਮਝ ਨਹੀਂ ਆਉਣ ਡਈ, ਇਹਨੇ ਪੱਕਾ ਕੰਨ ਭਰੇ ਹੋਣਗੇ, ਤਾਂ ਹੀ ਤੇ ਡੇ ਬਾਰ-ਬਾਰ ਪੁੱਛਣ ਕਿ ਤੁਹਾਡੇ ਘਰ ਵਿੱਚ ਕੀ ਚੱਲਦਾ ਵਾ। ਜੇ ਉਦੋਂ ਆਈ ਸੀ ਤੇ ਉਦੋਂ ਵੀ ਅੰਦਰ ਡੈ ਪਈ ਆ ਕੇ ਲੜਨ ਮੇਰੇ ਨਾਲ। ਮੈਨੂੰ ਤਾਂ ਲੱਗਦਾ ਵਾ ਇਹਨੇ ਕੋਈ ਨਾ ਕੋਈ ਸਿਆਪਾ ਪਾਉਣਾ ਸਾਡੇ ਘਰ 'ਚ। ਮੰਮੀ, ਬਣਾਉਣਾ ਕੀ ਆ?
ਹਾਂ।
ਮੈਨੂੰ ਦੱਸ ਦਿਓ, ਮੈਂ ਬਣਾ ਲਾਂ ਫਿਰ ਸਬਜ਼ੀ।
ਚਲੋ ਬਣਾਉਣਾ ਤੇ ਬਣ ਹੀ ਜਾਣਾ ਵਾ, ਧਰ ਲਾਂਗੇ ਕੁਛ ਨਾ ਕੁਛ। ਤੇ ਤੂੰ ਕੱਲ ਦੀ ਆਈ ਆ ਤੇ ਮੰਮੀ ਤੇਰੀ ਠੀਕ ਨਹੀਂ, ਤੇ ਤੂੰ ਮੇਰੇ ਨਾਲ ਕੋਈ ਗੱਲ ਦੱਸੀ ਨਹੀਂ ਮੈਨੂੰ, ਆਣ ਕੇ ਅੰਦਰੇ ਵੜੀ ਆ, ਪਤਾ ਨਹੀਂ ਕੀ ਗੱਲ ਆ, ਦੱਸਿਆ ਹੀ ਕੁਛ ਨਹੀਂ।
ਤੇ ਮੰਮੀ, ਤੁਸੀਂ ਕਿਹੜਾ ਮੈਨੂੰ ਆ ਕੇ ਪੁੱਛ ਲਿਆ ਇੱਕ ਵਾਰੀ ਵੀ ਕਿ ਮੰਮੀ ਤੇਰੀ ਠੀਕ ਆ ਜਾਂ ਨਹੀਂ ਠੀਕ ਆ? ਹੁਣ ਮੈਂ ਥੋੜੀ ਆ ਕੇ ਰੌਲਾ ਪਾਉਣਾ ਸੀ।
ਆਹ ਤੇਰਾ ਫਰਜ਼ ਤੇ ਬਣਦਾ ਸੀ ਨਾ, ਜਦੋਂ ਤੂੰ ਆਈ ਆ ਤੂੰ ਮੈਨੂੰ ਸਤਿ ਸ੍ਰੀ ਅਕਾਲ ਬੁਲਾਈ ਸਭ ਕੁਛ, ਤੇ ਚਲੋ ਫਿਰ ਵੀ ਬੰਦਾ ਦੱਸ ਹੀ ਦਿੰਦਾ ਵਾ, ਘੜੀ ਦੋ ਘੜੀਆਂ ਹਟ ਕੇ ਗੱਲ ਕਰ ਦਿੰਦਾ।
ਠੀਕ ਵਾ ਹੁਣ ਮੰਮੀ, ਤੁਹਾਨੂੰ ਤੇ ਪਤਾ ਵਾ ਝੱਟ ਉਹਨਾਂ ਦਾ ਬੀਪੀ ਵੱਧ ਜਾਂਦਾ ਵਾ, ਤੇ ਅੱਗੇ ਨਾਲੋਂ ਫਰਕ ਵਾ ਹੁਣ। ਉਹਨਾਂ ਦਾ ਜੀ ਕਰਨ ਡਿਆ ਸੀ ਮਿਲਣ ਵਾਸਤੇ ਤੇ ਤਾਂ ਹੀ ਗਏ ਸੀ।
ਅੱਛਾ ਚਲੋ ਉਹ ਤੇ ਗੱਲ ਕੋਈ ਨੀ ਪੁੱਤ, ਬੰਦਾ ਢਿੱਲਾ ਮੱਠਾ ਹੋ ਹੀ ਜਾਂਦਾ ਵਾ। ਤੇ ਮੇਰਾ ਇਰਾਦਾ ਸੀ ਮੈਂ ਨਾ ਜਾਵਾਂ ਪਤਾ ਲੈ ਆਵਾਂ ਕਿਸੇ ਵੇਲੇ।
ਤੇ ਕੋਈ ਗੱਲ ਨਹੀਂ ਮੰਮੀ, ਚੱਲ ਜਿਓ ਤੁਸੀਂ, ਮੈਂ ਤੁਹਾਨੂੰ ਮਨਾ ਥੋੜੀ ਕੀਤਾ ਵਾ।
ਹਾਂ ਮੇਰਾ ਵੀ ਜੀ ਕਰਦਾ ਸੀ ਚੱਲ ਕਿਸੇ ਵੇਲੇ ਜਾਂਦੀ ਆ ਤੇ ਮਿਲ ਗਿਲ ਆਉਂਦੀ ਆ, ਪਤਾ ਥੋ ਲੈ ਆਉਂਦੀ ਆ। ਹੈਂ।
ਤੁਸੀਂ ਤੇ ਜਾਣ ਕੇ ਨਹੀਂ ਜਾਂਦੇ।
ਅਸੀਂ ਤੇ ਸਗੋਂ ਕਹਿਣ ਡੇ ਸੀ ਕਿ ਸਾਡੇ ਨਾਲ ਹੀ ਚੱਲ ਜਾਂਦੇ ਤੁਸੀਂ, ਨਾਲੇ ਪਤਾ ਲੈ ਆਉਂਦੇ।
ਪੁੱਤ ਨਾਲ ਗਿਆ ਫਿਰ ਸਰਦਾ ਨੀਗਾ, ਤੈਨੂੰ ਪਤਾ ਹੀ ਆ, ਘਰ ਦਾ ਨੀਗਾ ਸਰਦਾ। ਘਰ ਤੇ ਇੱਕ ਜੀ ਨੂੰ ਰਹਿਣਾ ਹੀ ਪੈਂਦਾ, ਫਿਰ ਡੰਗਰ ਵੱਛਾ ਘਰ ਸੌ ਕਿਤੇ ਖੁੱਲੀ ਜਾਂਦਾ, ਕਈ ਗੱਲਾਂ ਹੁੰਦੀਆਂ ਨੇ।
ਚਲੋ ਕੋਈ ਗੱਲ ਨਹੀਂ, ਜੇ ਤੁਹਾਡਾ ਜੀ ਕਰਨ ਡਿਆ ਵਾ ਨਾ ਤੇ ਹੋ ਆਇਓ ਕਿਸੇ ਦਿਨ।
ਚੰਗਾ, ਜਾਵਾਂਗੀ ਕਿਸੇ ਦਿਨ।
ਤੁਸੀਂ ਮੈਨੂੰ ਦੱਸ ਦਿਓ ਫਿਰ ਬਣਾਉਣਾ ਕੀ ਆ।
ਤੇ ਉਹ ਤੇ ਚੱਲ ਬਣਾਉਂਦੇ ਆ, ਤੇ ਦੂਜੀ ਗੱਲ ਇਹ ਮੈਂ ਤੈਨੂੰ ਪੁੱਛਣੀ ਸੀ ਵੀ ਅੰਦਰ ਰੌਲਾ ਕਿਉਂ ਪਾਉਣ ਡਏ ਸੀ ਦੋਵੇਂ ਜੀ ਤੁਸੀਂ, ਕੀ ਗੱਲ ਹੋਈ ਆ?
ਉਹ ਮੰਮੀ, ਰੌਲਾ ਕੀ ਪਾਉਣਾ ਸੀ, ਗੱਲ ਤੇ ਕੋਈ ਵੀ ਨਹੀਂ ਹੋਈ।
ਅੱਛਾ।
ਐਵੇਂ ਜਾਣ ਕੇ ਨਿੱਕੀ ਨਿੱਕੀ ਗੱਲ ਤੋਂ ਐਵੇਂ ਡਹਿ ਪੈਂਦੇ ਆ।
ਆਹ, ਕੀ ਗੱਲ ਨਿੱਕੀ ਨਿੱਕੀ ਹੋ ਗਈ?
ਐਵੇਂ ਮੰਮੀ ਨਿੱਕੀ ਨਿੱਕੀ ਗੱਲ ਤੋਂ ਬੋਲਦੇ ਰਹਿੰਦੇ। ਕੱਪੜੇ ਪ੍ਰੈਸ ਕਰਨ ਵਾਲੇ ਪਏ ਸੀ ਤੇ ਉਹ ਕਹਿਣ ਡੇ ਪ੍ਰੈਸ ਨਹੀਂ ਕੀਤੇ। ਹਜੇ ਕੱਲ ਤੇ ਮੈਂ ਆਈ ਆ, ਹੁਣ ਵਿਹਲੀ ਹੋਊਂਗੀ ਤੇ ਫੇਰ ਹੀ ਪ੍ਰੈਸ ਕਰੂੰਗੀ।
ਚਲੋ ਫੇਰ ਕੀ ਹੋ ਗਿਆ, ਐਵੇਂ ਕਾਹਲੇ ਥੋੜਾ ਪਈਦਾ ਹੁੰਦਾ, ਐਵੇਂ ਇਹਦੀ ਆਦਤ ਵਾ ਕਾਹਲੇ ਪੈਣ ਦੀ। ਕੱਪੜੇ ਪ੍ਰੈਸ ਕਰਕੇ ਇਹਨੇ ਜਾਣਾ ਸੀ ਕਿਤੇ ਪ੍ਰੈਸ ਕਰਕੇ?
ਕੋਈ ਵੀ ਚੀਜ਼ ਹੁੰਦੀ ਆ। ਜੇ ਨਹੀਂ ਲੱਭਦੀ ਤਾਂ ਡਹਿ ਪੈਣਾ ਰੌਲਾ ਪਾਉਣ, ਬੰਦਾ ਆਪ ਵੀ ਚੀਜ਼ ਵੇਖ ਲੈਂਦਾ ਵਾ।
ਆਹੋ, ਇਹ ਤਾਂ ਗੱਲ ਹੈਗੀ ਆ, ਆਪ ਵੀ ਬੰਦਾ ਝਾਤੀ ਮਾਰ ਲੈਂਦਾ ਗਾਂਹ ਹੋ ਕੇ ਵੀ ਕਿੱਥੇ ਚੀਜ਼।
ਮੰਮੀ, ਤੁਸੀਂ ਸਮਝਾਇਆ ਕਰੋ ਥੋੜਾ ਬਹੁਤਾ ਕਿ ਐਵੇਂ ਕਾਹਲੇ ਥੋੜੀ ਪਈਦਾ ਵਾ, ਜਿਹੜੀ ਵੀ ਚੀਜ਼ ਚਾਹੀਦੀ ਹੈ ਪਿਆਰ ਨਾਲ ਬੰਦਾ ਮੰਗ ਲੈਂਦਾ।
ਇਹ ਤਾਂ ਗੱਲ ਠੀਕ ਆ, ਕੋਈ ਨੀ, ਸਮਝਾਉਂਦੀ ਤੇ ਬਥੇਰਾ ਅੱਗੇ ਵੀ, ਮੈਂ ਹੋਰ ਸਮਝਾ ਦਾਂਗੀ ਫੇਰ ਉਹਨੂੰ ਵੀ ਏਦਾਂ ਨਾ ਕਰਿਆ ਕਰ, ਕਾਹਲੇ ਨੀ ਪਈਦਾ ਹੁੰਦਾ, ਕਿਸੇ ਵੇ ਆਪ ਵੀ ਚੀਜ਼ ਲੱਭ ਲਈਦੀ ਹੁੰਦੀ ਆ।
ਚਲੋ ਠੀਕ ਆ, ਬਣਾਵਾਂ ਚਾਹ ਮੈਂ ਫਿਰ ਘੁੱਟ?
ਚੱਲ ਬਣਾ ਲਾ ਫਿਰ, ਮੁੜ ਕੇ ਨਾਲ ਸਬਜ਼ੀ ਸੁਬਜ਼ੀ ਧਰ ਲਿਓ।
ਹਾਂਜੀ।
ਹਾਂ ਚੰਗਾ। ਵੇਖ, ਮੈਂ ਪੁੱਛਿਆ ਵਾ, ਦੱਸਿਆ ਨੀ ਮੈਨੂੰ ਸੱਚ, ਤੇ ਗੱਲ ਕੋਈ ਨਾ ਕੋਈ ਜ਼ਰੂਰ ਹੈ ਵਾ। ਮੇਰੇ ਕੋਲ ਰੱਖਦੀ ਪਰਦਾ, ਤੇ ਰੱਖੀ ਜਾ ਪਰਦਾ, ਕੋਈ ਨੀ, ਪਤਾ ਤੇ ਲੱਗ ਹੀ ਜਾਣਾ ਮੈਨੂੰ ਵੀ ਗੱਲ ਦਾ, ਗੱਲ ਗੁੱਝੀ ਨੀ ਰਹਿੰਦੀ।
ਮੈਨੂੰ ਤੇ ਮਾਂ ਪੁੱਤਾਂ ਦੀ ਸਮਝ ਨਹੀਂ ਆਉਂਦੀ, ਕਦੀ ਪੁੱਤ ਲੜਨ ਆ ਜਾਂਦਾ ਮੇਰੇ ਨਾਲ, ਕਦੀ ਮਾਤਾ ਡਹਿ ਪੈਂਦੀ ਆ। ਕਿਤੇ ਮਾਤਾ ਨੂੰ ਪਤਾ ਤਾਂ ਨਹੀਂ ਲੱਗ ਗਿਆ ਕੁਛ? ਤਾਂ ਹੀ ਡੇ ਹੀ ਕਹਿਣ ਕਿ ਮੈਂ ਤੇਰੇ ਪਿੰਡ ਜਾਣਾ ਵਾ, ਤੇਰੀ ਮੰਮੀ ਦਾ ਪਤਾ ਲੈ ਕੇ ਆਉਣਾ ਵਾ। ਅੱਗੇ ਪਿੱਛੇ ਤੇ ਕਦੀ ਨਾਂ ਨਹੀਂ ਲਿਆ। ਜਦੋਂ ਮੈਂ ਜ਼ੋਰ ਲਾਉਂਦੀ ਸੀ ਕਿ ਮਾਤਾ ਨਾਲ ਚੱਲ, ਉਦੋਂ ਤੇ ਕਹਿੰਦੀ ਸੀ ਨਾ, ਘਰ ਦਾ ਨਹੀਂ ਸਰਦਾ ਹੈਗਾ, ਤੇ ਹੁਣ ਘਰ ਦਾ ਸਰ ਜੂਗਾ। ਮੈਨੂੰ ਤੇ ਲੱਗਦਾ ਵਾ ਦਾਲ 'ਚ ਕੁਝ ਨਾ ਕੁਝ ਤੇ ਕਾਲਾ ਜ਼ਰੂਰ ਹੈਗਾ ਵਾ। ਮੈਨੂੰ ਤੇ ਲੱਗਦਾ ਵਾ ਪੁੱਤ ਨੇ ਪੱਕਾ ਆ ਕੇ ਕੁਝ ਦੱਸਿਆ ਹੋਣਾ ਵਾ, ਤਾਂ ਹੀ ਕਹਿਣ ਡੇ ਆ ਕਿ ਮੈਂ ਵੀ ਜਾਣਾ ਤੇਰੇ ਪਿੰਡ। ਕਿੱਦਾਂ ਮਨਾ ਕਰੂੰਗੀ ਇਹਨਾਂ ਨੂੰ? ਚੱਲ ਕੋਈ ਗੱਲ ਨਹੀਂ, ਕੋਈ ਨਾ ਕੋਈ ਬਹਾਨਾ ਸੋਚਦੀ ਆ। ਜਾਣ ਤਾਂ ਮੈਂ ਇਹਨੂੰ ਵੀ ਨਹੀਂ ਦੇਣਾ। ਜਦੋਂ ਸਾਡੇ ਨਾਲ ਨਹੀਂ ਜਾਂਦੀ ਤੇ ਕੱਲੀ ਜਾ ਕੇ ਉੱਥੇ ਕੀ ਕਰੂਗੀ?